ਤੇ ਬਵੰਜਾ ਸਾਲਾਂ ਬਾਅਦ ਆਸਟਰੇਲੀਆ ਦੇ ਖਿਲਾਫ ਜਿੱਤ ਹਾਸਲ ਹੋਣ ਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਨੇ ਜੱਦੀ ਪਿੰਡ ਟਿੰਮੋਵਾਲ ਦੇ ਵਿਖੇ ਜਸ਼ਨਾਂ ਦਾ ਮਾਹੌਲ, ਮਠਿਆਈਆਂ ਵੰਡ ਕੇ ਜਿਹੜਾ ਹੈ ਮਿਠਾਈਆਂ ਵੰਡ ਕੇ ਜ਼ਾਹਰ ਕੀਤੀ ਹੈ। ਟੀਮ ਵਰਕ ਦੱਸਦੇ ਹੋਏ ਸਮੁੱਚੀ ਟੀਮ ਨੂੰ ਪਿੰਡ ਵਾਸੀਆਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੇ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਪਿਤਾ ਸਰਬਜੀਤ ਸਿੰਘ ਨੇ ਹਰਮਨਪ੍ਰੀਤ ਦੇ ਕੋਚ ਸਾਬਕਾ ਓਲੰਪੀਅਨ ਖਿਡਾਰੀ ਜੁਗਰਾਜ ਸਿੰਘ ਨੂੰ ਵੀ ਜਿੱਤ ਦਾ ਸਿਹਰਾ ਜਿਹੜਾ ਹੈ ਉਹਨਾਂ ਦੇ ਹਵਾਲੇ ਕੀਤਾ ਹੈ ਤੇ ਆਉਣ ਵਾਲੇ ਮੈਚਾਂ ਦੇ ਵਿੱਚ ਚੰਗੇ ਪ੍ਰਦਰਸ਼ਨ ਦੀ ਆਸ ਵੀ ਜਤਾਈ ਹੈ।
ਜੀ ਸਰਬਜੀਤ ਸਿੰਘ ਹਰਮਨ ਦਾ ਇਹ ਫਾਦਰ ਸਾਹਿਬ।
ਕੀ ਕਹਿਣਾ?
ਵੇਖੋ ਜੀ, ਬੜੀ ਕਿਰਪਾ ਮਾਲਕ ਦੀ, ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਆ ਤੇ ਬੜਾ ਖੁਸ਼ੀ ਵਾਲਾ ਮਾਹੌਲ ਆ ਪਰਿਵਾਰ ਦੇ ਵਿੱਚ, ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ। ਬੜਾ ਵਧਾਈਆਂ ਦੇਣ ਡਿਆ, ਕੋਈ ਖੁਸ਼ੀਆਂ ਮਨਾਉਣ ਡਿਆ ਤੇ ਬੜੀ ਖੁਸ਼ੀ ਹੈ ਜੀ।
ਤੇ ਲੱਗਦਾ ਕਿ
ਹਾਂਜੀ, ਮੈਚ ਦੀ ਤੇ ਜਦੋਂ ਨਿਊਜ਼ੀਲੈਂਡ ਦਾ ਮੈਚ ਹੋਇਆ ਸੀ ਉਦੋਂ ਵੀ ਗੱਲ ਹੋਈ ਆ, ਅੱਜ ਵੀ ਹੋਈ ਆ।
ਜੀ ਸਾਹਮਣੇ ਦੇਖੋ।
ਤੇ ਉਹ ਮਤਲਬ ਆਂਹਦਾ ਸੀ ਵੀ ਡੈਡੀ ਸੁਪਨਾ ਪੂਰਾ ਮੇਰਾ ਹੋਵੇ ਤੇ ਤਦ ਆ ਵੀ ਮੈਂ ਆਸਟਰੇਲੀਆ ਨੂੰ ਹਰਾਉਣਾ, ਆਸਟਰੇਲੀਆ ਨੂੰ ਟੀਮ ਹਰਾਵੇ ਤੇ ਫੇਰ ਨਜ਼ਾਰਾ।
ਹੂੰ
ਚਲੋ ਅੱਜ ਬੱਚੇ ਦਾ ਸੁਪਨਾ ਪੂਰਾ ਹੋਇਆ ਜੀ, ਬੜੀ ਖੁਸ਼ੀ ਹੈ ਜੀ।
ਤੇ ਲੱਗਦਾ ਕਿ ਪੂਰੀ ਟੀਮ ਨੂੰ
ਕੋਈ ਟੀਮ ਨੂੰ ਜਾਂਦਾ, ਇਹ ਟੀਮ ਵਰਕ ਆ, ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ ਹੂੰ
ਵੇਖੋ ਜੀ, ਕਿਸੇ ਨੇ ਪਲੰਟੀ ਬਣਾਉਣੀ, ਫੌਲ ਕਰਾ ਕੇ ਟੀਮ ਨੂੰ ਟੈਂਪੀ ਬਣਾਉਣੀ ਪਲੰਟੀ, ਤੇ ਕਿਸੇ ਨੇ ਸੁੱਟਣਾ ਬਾਲ, ਫਿਰ ਕਿਸੇ ਨੇ ਮਾਰਨਾ।
ਹੂੰ
ਇਹ ਟੀਮ ਦਾ ਸਿਹਰਾ ਵਾ, ਇਹ ਇਕੱਲੇ ਬੰਦੇ ਦਾ ਕੋਈ ਸਿਹਰਾ ਨਹੀਂ। ਵੀ ਅਸੀਂ ਆਖੀਏ ਸਾਡੇ ਬੱਚੇ ਦੇ ਉਹ ਕੀਤਾ, ਨਹੀਂ, ਟੀਮ ਨੇ ਕੀਤਾ ਜੋ ਕੀਤਾ ਜੀ।
ਉਹ ਕਹਿੰਦੇ ਮਾਂ ਪਿਓ ਦਾ ਜਗਰਾਜ ਸਿੰਘ ਜੀ ਨੇ ਬਹੁਤ ਕਿਨ
ਇਹ ਸਾਡੇ ਬੱਚੇ ਦਾ ਉਸਤਾਦ ਸੀ ਜਗਰਾਜ ਸਿੰਘ ਐਸ ਪੀ ਸਾਹਿਬ, ਬੜੀ ਮਿਹਨਤ ਕਰਾਈ ਆ ਉਹਨੇ, ਬੜਾ ਇਹਨੂੰ ਸਿਖਾਇਆ, ਬੜਾ ਕੁਛ ਸਿੱਖਿਆ ਨੇ ਉਹਦੇ ਕੋਲ।
ਜੀ
ਇਸ ਕਰਕੇ ਅਸੀਂ ਤਾਂ ਪਹਿਲਾਂ ਜਗਰਾਜ ਨੂੰ ਵਧਾਈਆਂ ਦਿੰਦੇ ਹਾਂ। ਵੇਖੋ, ਕੋਚ ਵੀ ਉਦੋਂ ਖੁਸ਼ ਹੁੰਦਾ, ਉਸਤਾਦ ਉਦੋਂ ਖੁਸ਼ ਹੁੰਦਾ ਜਦੋਂ ਬੱਚਾ ਚੰਗਾ ਖੇਡੇ, ਤਰੱਕੀ ਕਰੇ। ਤੇ ਜਗਰਾਜ ਸਿੰਘ ਤੇ ਅਜੇ ਆਪ ਤਗੜੇ ਪਲੇਅਰ ਰਹੇ ਆ ਪਲੰਟੀ ਸ਼ੂਟ ਦੇ, ਇਸ ਕਰਕੇ ਇਹਨੇ ਨਿੱਜੀ ਇੱਕ ਪਿਆਰ ਕੀਤਾ ਸੀ ਇਹਦੇ ਨਾਲ, ਹਰਮਨ ਨਾਲ, ਤੇ ਪਿਆਰ ਬੜਾ ਵਾ ਦੋਵਾਂ ਦਾ।
ਜੀ ਹੂੰ
ਤੇ ਇਹ ਕਰਦੇ ਅਸੀਂ ਜਗਰਾਜ ਨੂੰ ਆਂਹਦੇ, ਜਗਰਾਜ ਦਾ ਵਧਾਈਆਂ ਬਹੁਤ ਜਗਰਾਜ ਸਿੰਘ ਨੂੰ।
ਲੱਗ
ਦੇਖੋ, ਮੈਂ ਤੇ ਕੋਈ ਬੇਨਤੀ ਕਰਦਾ ਹੁੰਦਾ ਵਾਂ ਵੀ ਮਾਂ ਪਿਓ ਦਾ ਫਰਜ਼ ਆ ਬੱਚਿਆਂ ਵੱਲ ਧਿਆਨ ਰੱਖਣਾ।
ਹੂੰ
ਜੇ ਆਪਾਂ ਨਿਰਾ ਸਰਕਾਰਾਂ ਨੂੰ ਬਲੇਮ ਦੇਈ ਜਾਈਏ ਤੇ ਕੋਈ ਏਡੀ ਵਧੀਆ ਗੱਲ ਨਹੀਂ।
ਜੀ
ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਸਰਕਾਰਾਂ ਨੂੰ ਵੀ ਕੰਟਰੋਲ ਕਰਨ ਡੀਆਂ, ਪਰ ਵੇਖੋ ਸਰਕਾਰ ਪੰਜ ਸਾਲ ਆ ਗਈ, ਦੂਜੀ ਆ ਗਈ।
ਹੂੰ
ਵੇਖੋ ਜੀ, ਮਾਂ ਪਿਓ ਤੇ ਸਦਾ ਨਾਲ ਰਹਿਣਾ, ਤੇ ਇਹ ਮਾਂ ਪਿਓ ਦਾ ਕਿੱਥੇ ਬੱਚਾ ਗਿਆ, ਕਿੱਥੋਂ ਆਇਆ, ਸ਼ਹਿਰ ਗਿਆ ਤੂੰ ਕਿਹਦੇ ਨਾਲ ਗਿਆ, ਕਿ ਕਿਹੜਾ ਬੰਦਾ ਨਾਲ। ਵੇਖੋ, ਇਹ ਬੱਚਾ ਝੂਠ ਮਾਰੂਗਾ, ਜਿੱਥੇ ਗਿਆ ਇਹਦਾ ਪਤਾ ਕਰੋ ਕਿੱਥੇ ਆ, ਵੀ ਗਲਤ ਬੰਦਿਆਂ 'ਚ ਬੈਠਾ ਕਿ ਸਹੀ ਆ।
ਜੀ।
ਤੇ ਧਿਆਨ ਰੱਖੋ ਬੱਚਿਆਂ ਦਾ, ਤੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ। ਬੜੀ ਬਹੁਤ ਵੱਡੀ ਜੀ, ਵਿਦੇਸ਼ ਵਾਸਤੇ ਬੜੀ ਤਗੜੀ ਗੱਲ ਹੈ ਜੀ, ਪੰਜਾਬ ਵਾਸਤੇ ਤੇ ਹੈਗੀ ਹੈਗੀ ਹੈ, ਦੇਸ਼ ਨੂੰ ਸਾਰੇ ਨੂੰ ਵਧਾਈਆਂ। ਚਲੋ ਟੀਮ ਨੇ ਮੱਲਾਂ ਮਾਰੀਆਂ, ਵਧੀਆ ਖੇਡੇ ਬੱਚੇ, ਸਾਰੇ ਬੱਚੇ ਬਹੁਤ ਸੋਹਣਾ ਖੇਡੇ ਆ।